ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮਾਤਾ ਗੁਜਰ ਕੌਰ ਦੀ ਕੁੱਖੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਗ੍ਰਹਿ ਵਿਖੇ ਸੋਢੀ ਬੰਸ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਵਤਾਰ ਧਾਰਿਆ। ਜਿਸ ਤਰੀਕੇ ਦੇ ਨਾਲ ਖੁਸ਼ੀਆਂ ਪਟਨਾ ਸ਼ਹਿਰ ਦੇ ਵਿੱਚ ਹੋਈਆਂ ਸਨ, ਇੱਥੇ ਵੀ ਸੰਗਤਾਂ ਲਗਾਤਾਰ 13ਵਾਂ ਦਿਨ ਹੈ, ਗੁਰੂ ਦੀਆਂ ਸੰਗਤਾਂ ਗੁਰੂ ਦਾ ਜਸ ਗਾਇਨ ਕਰ ਰਹੀਆਂ ਹਨ। ਆਓ ਬੜੇ ਪਿਆਰ ਨਾਲ, ਅੱਜ ਅਵਤਾਰ ਪੁਰਬ ਹੈ ਗੁਰੂ ਪਾਤਸ਼ਾਹ ਦਾ, ਆਓ ਪਿਆਰ ਨਾਲ ਹਾਜ਼ਰੀ ਲਵਾਈਏ, ਸਾਰੇ ਪਿਆਰ ਨਾਲ ਆਪਾਂ ਪ੍ਰਗਟ ਕਰੀਏ, ਸ਼ਬਦ ਦੇ ਨਾਲ ਸਾਂਝ ਪਾਈਏ। ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ।
ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ।
ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ।
ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ।
ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਲਿਖਿਆ ਧੁਰ ਕਾ,
ਪ੍ਰਗਟਿਆ ਸਭ ਮਹਿ
ਲਿਖਿਆ ਧੁਰ ਕਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ।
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 ਗੁਰ ਸਿੱਖਾ ਮਨ ਵਧਾਈਆਂ, ਗੁਰ ਸਿੱਖਾ ਮਨ ਵਧਾਈਆਂ।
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 ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ।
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 ਬਸ ਇਸੇ ਤਰੀਕੇ ਨਾਲ ਪਟਨੇ ਸ਼ਹਿਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਘਰ ਵਿੱਚ ਸੰਗਤਾਂ ਆਉਂਦੀਆਂ ਨੇ, ਚੌਂਕੜੇ ਮਾਰਦੀਆਂ ਨੇ, ਪ੍ਰਭੂ ਭਗਤੀ ਕਰਦੀਆਂ, ਉਸਤਤ ਕਰਦੀਆਂ ਨੇ, ਗੀਤ ਗਾ ਰਹੇ ਨੇ, ਉਸ ਪਰਮੇਸ਼ਰ ਦੇ ਵਧਾਈਆਂ ਦੇ ਰਹੇ ਨੇ ਸਾਰੇ ਜਣੇ। ਆਪਾਂ ਸਾਰਾ ਇਤਿਹਾਸ ਸਰਵਣ ਕੀਤਾ ਨਾ, ਕਿਸ ਤਰੀਕੇ ਨਾਲ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ, ਉਸ ਪ੍ਰਕਾਸ਼ ਨੂੰ ਅਨੁਭਵ ਕੀਤਾ ਇੱਕ ਭੀਖਣ ਸ਼ਾਹ ਨੇ। ਫਿਰ ਕਿੱਡੀ ਦੂਰੋਂ ਚੱਲ ਕੇ ਆਇਆ, ਦੋ ਕੁੱਜੇ ਅੱਗੇ ਰੱਖੇ, ਤੁਸੀਂ ਕਿਹਨਾਂ ਦੇ ਰਹਿਬਰ ਜੇ, ਹਿੰਦੂ ਕੇ ਮੁਸਲਮਾਨਾਂ ਦੇ? ਸੱਚੇ ਪਾਤਸ਼ਾਹ ਦੋਵੇਂ ਕੁੱਜਿਆਂ ਤੇ ਹੱਥ ਰੱਖਿਆ। ਫਿਰ ਉਹਨੂੰ ਤਸੱਲੀ ਦਵਾਈ। ਫਿਰ ਕਿਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਲੇਲੇ ਦੇ ਨਾਲ, ਤੀਰਅੰਦਾਜ਼ੀ ਦੇ ਨਾਲ ਸਾਰਿਆਂ ਨੂੰ ਨਿਹਾਲ ਕਰਦੇ ਨੇ, ਕਿਤੇ ਕਿਸੇ ਬਿਮਾਰ ਨੂੰ ਤੰਦਰੁਸਤ ਕਰਦੇ ਨੇ, ਕਦੀ ਕਿਸੇ ਦੇ ਘਰ ਔਲਾਦ ਬਖਸ਼ਿਸ਼ ਕਰਦੇ ਹਨ, ਕਦੀ ਕੁਛ ਤੇ ਕਦੀ ਕੁਛ। ਬੜੀਆਂ ਲੀਲਾਵਾਂ ਕੀਤੀਆਂ ਕਲਗੀਧਰ ਪਾਤਸ਼ਾਹ ਨੇ। ਤਾਈਓ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਸੰਤ ਸਿਪਾਹੀ, ਬਾਦਸ਼ਾਹ ਦਰਵੇਸ਼, ਅੰਮ੍ਰਿਤ ਕੇ ਦਾਤੇ, ਸ਼ਾਹੇ ਸ਼ਹਿਨਸ਼ਾਹ, ਸਾਹਿਬੇ ਕਮਾਲ, ਕਿੰਨੇ ਨਾਮ ਨੇ, ਨੀਲੇ ਵਾਲਾ, ਬਾਜਾਂ ਵਾਲਾ, ਤਾਜਾਂ ਵਾਲਾ। ਉੱਥੇ ਆਪਾਂ ਇੱਕ ਹੋਰ ਨਾਮ ਵਰਤਦੇ ਹਾਂ, ਚੋਜੀ ਪ੍ਰੀਤਮ। ਉਹ ਚੋਜੀ ਪ੍ਰੀਤਮ ਵੀ ਹੈ। ਚੋਜੀ ਉਹਨੂੰ ਕਹਿੰਦੇ ਜਿਹੜਾ ਚੋਜ ਕਰੇ, ਜਿਹੜੇ ਕਲਾ ਵਿਖਾਵੇ। ਗੁਰਬਾਣੀ ਵਿੱਚ ਲਿਖਿਆ ਨਾ, ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ। ਇਹ ਗੁਰੂ ਸਾਹਿਬਾਨ ਤੁਸੀਂ ਬੜੇ ਚੋਜ ਕਰਦੇ ਜੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਸੇ ਐਸੇ ਚੋਜ ਕੀਤੇ ਨੇ, ਪਟਨਾ ਸ਼ਹਿਰ ਦੇ ਵਾਸੀਆਂ ਨੂੰ ਬੜਾ ਭਾਗਾਂ ਭਰਿਆ ਦਿਹਾੜਾ ਹੋਇਆ ਤੇ ਸਾਰਿਆਂ ਦੇ ਭਾਗ ਜਾਗੇ, ਸੁੱਤੇ ਹੋਏ ਭਾਗ ਨੇ ਸਾਰਿਆਂ ਦੇ ਜਾਗੇ। ਭਾਵੇਂ ਉਹ ਪੰਡਤ ਸ਼ਿਵਦੱਤ ਸੀ, ਉਹਨੂੰ ਵੀ ਦਰਸ਼ਨ ਦਿੱਤੇ, ਭਾਵੇਂ ਕੋਈ ਵੀ ਸੀ, ਹਰ ਇੱਕ ਗੁਰੂ ਸਾਹਿਬਾਨ ਤੋਂ ਨਿਹਾਲ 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 ਗਿਆ। ਅੱਜ ਅਸੀਂ ਸਾਰੇ ਜੁੜ ਬੈਠੇ ਹਾਂ, ਇੱਕ ਪੱਕਾ ਨਿਸ਼ਚੇ ਕਰਕੇ ਜਾਣਿਓ, ਵੈਸੇ ਤੇ ਕੋਈ ਵੀ ਦਿਨ ਹੋਵੇ, ਕੋਈ ਵੀ ਘੜੀ, ਕੋਈ ਵੀ ਮਹੂਰਤ ਹੋਵੇ, ਗੁਰੂ ਕੋਲੋਂ ਬੜੀ ਭਾਵਨਾ ਦੇ ਨਾਲ ਅਰਦਾਸ ਕਰਕੇ ਕੁਝ ਮੰਗੋ ਨਾ ਤੇ ਮਿਲ ਜਾਂਦਾ, ਐਸੀ ਗੱਲ ਨਹੀਂ। ਪਰ ਇੱਕ ਉਚੇਚਾ ਖਾਸ ਦਿਨ ਹੈ ਅੱਜ। ਅੱਜ ਦੇ ਦਿਨ ਪ੍ਰਕਾਸ਼ ਹੋਇਆ, ਅੱਜ ਦੇ ਦਿਨ ਹਨੇਰੇ ਉੱਪਰ ਉਜਾਲੇ ਦੀ ਜਿੱਤ ਹੋਈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੇਮਕੁੰਟ ਸਾਹਿਬ ਤੋਂ ਯਾਤਰਾ ਕਰਕੇ ਅੰਮ੍ਰਿਤ ਮੰਡਲ ਤੇ ਪਟਨਾ ਸ਼ਹਿਰ ਵਿਖੇ ਆਏ ਸਾਨੂੰ ਸਾਰਿਆਂ ਨਿਹਾਲ ਕਰਨ ਵਾਸਤੇ। ਅੱਜ ਦੇ ਦਿਨ ਜੋ ਮੰਗੋਗੇ ਗੁਰੂ ਕੋਲੋਂ ਮਿਲ ਜਾਣਾ, ਮਿਲ ਜਾਣਾ, ਪੱਕਾ ਮਿਲੂਗਾ, ਗਰੰਟੀ ਹੈ। ਇੱਕ ਗੁਰੂ ਸਿੱਖ ਦੀ ਹੋਣ ਦੇ ਨਾਤੇ, ਇੱਕ ਝਾੜੂ ਬਰਦਾਰ ਹੋਣ ਦੇ ਨਾਤੇ, ਇਹ ਭਾਵਨਾ ਦੀ ਗੱਲ ਹੈ। ਇਤਿਹਾਸ ਦੇ ਬੜੇ ਪਹਿਲੂ ਹਨ, ਗੱਲ ਸ਼ਰਧਾ ਦੀ, ਭਾਵਨਾ ਦੀ ਹੈ। ਜਿਵੇਂ ਆਪਾਂ ਵੇਖੀਏ ਨਾ, ਪਟਨਾ ਸ਼ਹਿਰ ਦੇ ਵਿੱਚ ਜਿੱਥੇ ਸਾਰੇ ਗੁਰੂ ਸਾਹਿਬਾਨ ਨੂੰ ਨਤਮਸਤਕ ਹੁੰਦੇ ਸਨ, ਚਾਹੁੰਦੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮੁਖ ਤੋਂ ਕੋਈ ਬਚਨ ਕੱਢਣ ਤਾਂ ਜੋ ਸਾਡੀ ਜ਼ਿੰਦਗੀ ਬਦਲ ਜਾਵੇ, ਸਾਡੇ ਭਾਗ ਖੁੱਲ੍ਹ ਜਾਣ। ਉੱਥੇ ਇੱਕ ਹੋਰ ਬੜਾ ਪਿਆਰਾ ਪਰਿਵਾਰ ਰਹਿੰਦਾ ਸੀ ਪਟਨਾ ਸ਼ਹਿਰ ਵਿਖੇ। ਆਪਾਂ ਨਾਂ ਸੁਣਿਆ ਹੋਣਾ ਰਾਣੀ ਮੈਣੀ, ਨਾਂ ਸੁਣਿਆ ਇਤਿਹਾਸ ਵਿੱਚ।
ਹੈ ਤੇ ਰਾਣੀ ਸੀ ਵਕਤ ਦੀ ਉਸ ਸਮੇਂ, ਪਰ ਘਰ ਵਿੱਚ ਔਲਾਦ ਨਹੀਂ ਸੀ ਉਹਦੇ। ਅੱਜ ਵੀ ਤੁਸੀਂ ਜਾਓਗੇ ਨਾ ਪਟਨਾ ਸ਼ਹਿਰ ਵਿਖੇ, ਉੱਥੇ ਗੁਰੂ ਘਰ ਬਣਿਆ, ਉੱਥੇ ਰਾਣੀ ਮੈਣੀ ਦਾ ਕਮਰਾ ਵੀ ਹੈ, ਬਾਲ ਲੀਲਾ ਗੁਰੂ ਘਰ ਵੀ ਹੈ। ਉਹ ਸਾਰੇ ਸਥਾਨ ਉਸੇ ਤਰੀਕੇ ਨਾਲ ਬਣੇ ਨੇ। ਕਹਿੰਦੇ ਬੜੇ ਚਿਰਾਂ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਰਸ਼ਨਾਂ ਦੀ ਵਿਆਕੁਲ ਸੀ। ਉਹਨੂੰ ਪਤਾ ਸੀ ਕਿ ਗੁਜਰੀ ਦਾ ਲਾਲ, ਮਾਤਾ ਗੁਜਰ ਕੌਰ ਦਾ ਲਾਲ ਮੁਖ ਤੋਂ ਜੋ ਬਚਨ ਕਰਦਾ ਹੈ ਹੋ ਜਾਂਦਾ ਹੈ। ਮੇਰੇ ਘਰ ਦੇ ਵਿੱਚ ਧਨ ਹੈ, ਦੌਲਤ ਹੈ, ਵੰਨ ਸੁਵੰਨਾ ਖਾਣ ਨੂੰ ਹੈ, ਪਹਿਨਣ ਨੂੰ ਹੈ, ਨੌਕਰ ਚਾਕਰ ਆਸੇ ਪਾਸੇ ਨੇ, ਹੱਥ ਬੰਨ੍ਹ ਕੇ ਖਲੋਤੇ ਰਹਿੰਦੇ, ਪਰ ਘਰ ਵਿੱਚ ਔਲਾਦ ਕੋਈ ਨਹੀਂ, ਅੱਗੇ ਅੰਸ ਬੰਸ ਕਿੱਦਾਂ ਚੱਲੂਗੀ? ਤੇ ਪਰ ਇੱਕ ਮਨ 'ਚ ਭਾਵਨਾ ਸੀ, ਐ ਗੁਰੂ ਗੋਬਿੰਦ ਸਿੰਘ ਜੀ, ਜੇ ਮੇਰੇ ਘਰ ਔਲਾਦ ਦਵੇ ਨਾ, ਪੁੱਤਰ ਦਵੇ ਨਾ, ਹੋਵੇ ਤੇਰੇ ਵਰਗਾ। ਦੋ ਭਾਵਨਾ ਜੁੜੀਆਂ ਸਨ। ਇੱਕ ਸੀ ਮੇਰੇ ਘਰ ਹੋਵੇ ਔਲਾਦ, ਦੂਜੀ ਜੇ ਔਲਾਦ ਹੋਵੇ, ਹੋਵੇ ਤੇਰੇ ਵਰਗੀ, ਹੋਰ ਕੋਈ ਨਾ ਹੋਵੇ, ਹੋਰ ਕੋਈ ਮੈਂ ਔਲਾਦ ਨਹੀਂ ਲੈਣੀ। ਇਹ ਜਿਹੜੀ ਰਾਣੀ ਮੈਣੀ ਸੀ ਨਾ, ਹਿੰਦੂ ਪਰਿਵਾਰ ਤੋਂ ਸੀ, ਪਰ ਬੜੀ ਭਾਵਨਾ ਰੱਖਦੀ ਸੀ ਕਲਗੀਧਰ ਪਾਤਸ਼ਾਹ ਦੀ, ਬਹੁਤ ਭਾਵਨਾ ਰੱਖਦੀ ਸੀ। ਤੇ ਰੋਜ਼ਾਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਯਾਦ ਵਿੱਚ ਬਹਿ ਜਾਂਦੀ ਸੀ। ਤੇ ਰੋਜ਼ਾਨਾ ਉਹਨੇ ਪੂੜੀਆਂ ਛੋਲੇ ਬਣਾਉਣੇ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਗੁਰੂ ਗੋਬਿੰਦ ਹੋ ਸਕਦਾ ਹੈ, ਤੂੰ ਮੈਨੂੰ ਮਾਂ ਮੰਨ ਲਿਆ, ਮੇਰਾ ਸਬਰ ਸੰਤੋਖ ਹੋ ਗਿਆ, ਮੈਨੂੰ ਬਸ ਹੋਰ ਕੁਝ ਨਹੀਂ। ਬਸ ਇਹ ਰਿਸ਼ਤਾ ਇਸੇ ਤਰੀਕੇ ਨਾਲ ਕਾਇਮ ਰਵੇ। ਤੇ ਇਸੇ ਤਰੀਕੇ ਨਾਲ ਰਿਸ਼ਤਾ ਕਾਇਮ ਰਿਹਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਦੇ ਰਹਿੰਦੇ ਸਵਾਸਾਂ ਤੱਕ ਰਿਸ਼ਤੇ ਨਿਭਾਏ ਨੇ, ਕਿਉਂਕਿ ਕਲਗੀਧਰ ਪਾਤਸ਼ਾਹ ਜੋ ਮੁਖ ਤੋਂ ਬਚਨ ਕੱਢਦੇ ਨੇ, ਉਹ ਪੂਰਾ ਕਰਦੇ ਨੇ। ਸਾਡੇ ਵਰਗੇ ਨੇ, ਬਚਨ ਕਰਦੇ ਨੇ, ਇੱਧਰ ਖਿਸਕ ਜਾਂਦੇ ਨੇ, ਜ਼ੁਬਾਨ ਵੀ ਸਲਿੱਪ ਹੋ ਜਾਂਦੀ, ਪਰ ਗੁਰੂ ਇਦਾਂ ਦਾ ਨਹੀਂ। ਗੁਰੂ ਕਹਿੰਦਾ ਹੈ, ਬਚਨ ਕਰੇ ਜੋ ਖਿਸਕ ਜਾਏ ਤੇਈ ਨਰ ਕੱਚਾ। ਉਹ ਕੱਚਾ ਮਨੁੱਖ ਹੁੰਦਾ ਜਿਹੜਾ ਬਚਨ ਕਰਕੇ ਖਿਸਕ ਜਾਵੇ, ਉਹ ਮਨੁੱਖ ਨਹੀਂ। ਜਿਵੇਂ ਕਲਗੀਧਰ ਪਾਤਸ਼ਾਹ ਨੇ ਜ਼ਫਰਨਾਮਾ ਲਿਖਿਆ ਸੀ ਨਾ ਔਰੰਗਜ਼ੇਬ ਨੂੰ, ਉਹਦੇ ਵਿੱਚ ਵੀ ਔਰੰਗਜ਼ੇਬ ਨੇ ਇੱਕ ਬਚਨ ਕਹੇ ਸਨ, ਹਮੂ ਮਰਦ ਵਾਹਿਦ ਸ਼ਬਦ ਸੁਖਨੇ ਵਰਨਾ ਸ਼ਿਕਮੇ ਦਿਗਰ ਦਰ ਦੇਹਾਨੇ ਦਿਗਰ। ਔਰੰਗਜ਼ੇਬ, ਤੂੰ ਬਾਦਸ਼ਾਹ ਮੰਨਦਾ ਆਪਣੇ ਆਪ ਨੂੰ, ਤੈਨੂੰ ਤਾਂ ਮੈਂ ਬੰਦਾ ਵੀ ਨਹੀਂ ਸਮਝਦਾ। ਤੇਰੇ ਜ਼ੁਬਾਨ ਤੇ ਕੁਝ ਹੋਰ ਆ, ਅੰਦਰ ਕੁਝ ਹੋਰ ਆ, ਬਾਹਰ ਤੂੰ ਕੁਰਾਨ ਸ਼ਰੀਫਾਂ ਦੀਆਂ ਸਹੁੰਆਂ ਖਾਂਦਾ ਤੇ ਮੁੱਕਰ ਜਾਣਾ ਬਾਅਦ ਵਿੱਚੋਂ, ਆਪਣੇ ਮੁਹੰਮਦ ਸਾਹਿਬ ਨੂੰ ਮੰਨਦਾ ਨਹੀਂ ਹੈ, ਕੁਰਾਨ ਸ਼ਰੀਫ ਨੂੰ ਮੰਨਦਾ ਨਹੀਂ, ਤੈਨੂੰ ਤੇ ਇਨਸਾਨ ਵੀ ਨਹੀਂ ਸਮਝਦਾ ਮੈਂ। ਤੂੰ ਤੇ ਸਹੁੰ ਖਾ ਕੇ ਮੁੱਕਰਨ ਵਾਲਾ, ਤੇਰੀ ਜ਼ੁਬਾਨ ਵੀ ਕੋਈ ਨਹੀਂ ਹੈ, ਤੂੰ ਬਾਦਸ਼ਾਹ ਸਮਝੀ ਜਾ ਆਪਣੇ ਨੂੰ। ਸੋ ਜ਼ੁਬਾਨ ਦਾ ਬੜਾ ਵੱਡਾ ਮੁੱਲ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਕਿਹਾ ਸੀ ਰਾਣੀ ਨੂੰ ਕਿ ਅੱਜ ਤੋਂ ਬਾਅਦ ਤੂੰ ਮੇਰੀ ਮਾਂ ਹੈ। ਉਹ ਨਿਹਾਲ ਕਰ ਦਿੱਤਾ। ਇਹ ਨਿਹਾਲਤਾ ਸਾਡੀ ਝੋਲੀ ਵਿੱਚ ਵੀ ਪੈ ਸਕਦੀ ਹੈ। ਮੈਂ ਜਿਵੇਂ ਸ਼ੁਰੂਆਤ ਵਿੱਚ ਬਚਨ ਕਹੇ ਸਨ, ਇੱਥੇ ਲੱਖ ਖੁਸ਼ੀਆਂ ਪਾਤਸ਼ਾਹੀਆਂ, ਅੱਗੇ ਆ ਜੇ ਸਤਿਗੁਰ ਨਦਰ ਕਰੇ। ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਖੁਸ਼ੀਆਂ ਨੇ ਗੁਰੂ ਦੇ ਕੋਲ, ਗੁਰੂ ਦੇ ਘਰ ਵਿੱਚ। ਪਰ ਅੱਗੇ ਇੱਕ ਸ਼ਰਤ ਲਿਖੀ ਹੈ, ਜੇ ਸਤਿਗੁਰ ਨਦਰ ਕਰੇ।
ਜੇ ਗੁਰੂ ਦੀ ਨਜ਼ਰ ਹੋਵੇ, ਗੁਰੂ ਦੀ ਕਿਰਪਾ ਹੋਵੇ, ਤਾਂ ਲੱਖਾਂ ਖੁਸ਼ੀਆਂ ਘਰ ਵਿੱਚ ਆਉਣਗੀਆਂ। ਲੱਖਾਂ ਖੁਸ਼ੀਆਂ ਆਉਣੀਆਂ ਕਿੱਦਾਂ? ਫਿਰ ਸਾਰਾ ਸ਼ਬਦ ਘੋਖਣਾ ਪੈਣਾ, ਸਾਰਾ ਸ਼ਬਦ ਪਰਿਕਰਮਾ ਕਰਦਾ ਨਾ, ਕਿਉਂਕਿ ਆਪਾਂ ਇੱਕ ਪੰਕਤੀ ਇਹਨੂੰ ਲੈਂਦੇ ਹਾਂ, ਪਰ ਸਾਰਾ ਸ਼ਬਦ ਕੀ ਕਹਿੰਦਾ, ਫਿਰ ਸਾਰੀ ਪੜਚੋਲ ਕਰਨੀ ਪੈਂਦੀ ਹੈ। ਗੁਰੂ ਜੋ ਕਹਿੰਦਾ ਉਹ ਮੰਨਣਾ ਪੈਂਦਾ। ਫਿਰ ਇੱਕ ਨਹੀਂ, ਗੁਰੂ ਕਹਿੰਦਾ ਲੱਖਾਂ ਖੁਸ਼ੀਆਂ ਤੇਰੇ ਦਰਵਾਜ਼ੇ ਤੇ ਖਲੋਤੀਆਂ ਨੇ, ਦਰਵਾਜ਼ਾ ਖੋਲ੍ਹ, ਖੜਕਾ ਰਹੀਆਂ ਨੇ। ਤੇ ਕਿਸੇ ਵੇਲੇ ਬੰਦੇ ਦੇ ਦਰਵਾਜ਼ੇ ਤੇ ਖੁਸ਼ੀਆਂ ਆਉਂਦਾ ਹੈ, ਦਰਵਾਜ਼ਾ ਖੋਲ੍ਹਦਾ ਹੀ ਨਹੀਂ ਬੰਦਾ, ਖੋਲ੍ਹਦਾ ਹੀ ਨਹੀਂ ਬੰਦਾ, ਦਰਵਾਜ਼ਾ ਉੱਦਾਂ ਹੀ ਭੀੜੀ ਰੱਖਦਾ। ਸੋ ਗੁਰੂ ਕਿਰਪਾ ਕਰਨ, ਮਿਹਰਾਮਤਾਂ ਕਰਨ, ਜਿੰਨੇ ਵੀ ਅਸੀਂ ਜੁੜ ਬੈਠੇ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪ ਦੇ ਪ੍ਰਕਾਸ਼ ਪੁਰਬ ਮਨਾ ਰਹੇ ਸਮੂਹ ਸੰਗਤਾਂ, ਗੁਰਦੁਆਰਾ ਸੁੰਦਰ ਨਗਰ ਤਿਲਕ ਨਗਰ ਦੀਆਂ ਸਮੂਹ ਸੰਗਤਾਂ, ਹੋਰ ਬੇਅੰਤ ਸੰਗਤਾਂ, ਆਪ ਜਾਣਦੇ ਹੋ ਸਭ ਨੇ ਸੇਵਾਵਾਂ ਕੀਤੀਆਂ ਨੇ। ਜਿਵੇਂ ਕੱਲ੍ਹ ਵੀ ਦਾਸ ਨੇ ਜ਼ਿਕਰ ਕੀਤਾ ਸੀ, ਜਿਵੇਂ ਦਾਸ ਦੀ ਸੇਵਾ ਲੱਗੀ ਕਥਾ ਦੀ, ਭਾਈ ਸਾਹਿਬ ਦੀ ਸੇਵਾ ਲੱਗੀ ਕੀਰਤਨ ਦੀ, ਹੋਰ ਪ੍ਰਬੰਧ ਦੀ ਸੇਵਾ ਲੱਗੀ ਹੈ, ਹੋਰ ਸੰਗਤਾਂ ਦੀ ਸੇਵਾ ਲੱਗੀ ਕੀਰਤਨ ਦੀ, ਸੇਵਾਵਾਂ ਕਰਨ ਦੀ, ਕਥਾ ਕੀਰਤਨ ਸੁਣਨ ਦੀ। ਫਿਰ ਪ੍ਰੇਮੀ ਜਨ ਜਿਨ੍ਹਾਂ ਦੇ ਘਰ ਅਸੀਂ ਸੰਗਤ ਲੈ ਕੇ ਜਾਂਦੇ ਹਾਂ, ਉਹਨਾਂ ਦੀ ਸੇਵਾ ਲੱਗੀ ਗੁਰੂ ਦੀ ਸੰਗਤ ਦੀ ਸੇਵਾ ਕਰਨੀ, ਚਾਹ ਪਾਣੀ ਦੇ ਲੰਗਰ ਨਾਲ, ਤਨ ਮਨ ਧਨ ਦੇ ਨਾਲ। ਉੱਥੇ ਉਸ ਤਰੀਕੇ ਨਾਲ ਜਿਵੇਂ ਅੱਜ ਗੁਰੂ ਘਰ ਦੇ ਆ ਵੀਰ ਨੇ ਸਾਡੇ, ਮੈਂ ਅੱਗੇ ਵੀ ਜਿਵੇਂ ਕੱਲ੍ਹ ਜ਼ਿਕਰ ਕੀਤਾ ਸੀ, ਭਾਈ ਅਮਰਦੀਪ ਸਿੰਘ ਨੇ, ਆ ਬਲਜੀਤ ਸਿੰਘ ਹੈ, ਆ ਸਿੰਘ ਹੈ, ਤਬਲਾ ਨਾਲ ਪਲੇ ਕਰਦਾ ਹੈ, ਆਪਾਂ ਸਾਰੇ ਜਾਣਦੇ ਹਾਂ। ਇਹ ਸੇਵਾਵਾਂ ਛੋਟੀਆਂ ਮੋਟੀਆਂ ਨਹੀਂ ਨੇ। ਜਿਵੇਂ ਅੱਜ ਭਾਈ ਸਾਹਿਬ ਨੇ ਕਿਹਾ ਨਾ, ਮੈਨੂੰ ਕਿਹਾ, ਕਹਿੰਦੇ ਕਿ ਮੈਂ ਹੁਕਮਨਾਮਾ ਲਿਖਣਾ, ਕਹਿੰਦੇ ਤੁਸੀਂ ਮਾੜੀ ਜਿਹੀ ਵੈਨ ਚਲਾ ਲਿਓ। ਜੇ ਮੰਨ ਲਓ ਮਨ 'ਚ ਹੋਰ ਕੋਈ ਹੁੰਦਾ, ਮੈਂ ਵੈਨ ਚਲਾਵਾਂ, ਮੈਂ ਤਾਂ ਕਥਾਵਾਚਕ ਹਾਂ, ਪਰ ਨਹੀਂ, ਕਹਿਣ ਦਾ ਮੈਂ ਤਾਂ ਟੁੱਕ ਮਾਤਰ ਵਿਚਾਰ ਰੱਖੀ ਹੈ। ਇਹ ਸੇਵਾ ਹੈ, ਪਤਾ ਨਹੀਂ ਕਿੱਥੋਂ ਕਿਹੜੀ ਭਾਵਨਾ ਨਾਲ ਸੇਵਾ ਤੁਹਾਡੀ ਝੋਲੀ 'ਚ ਪੈਣੀ। ਕੋਈ ਵੀ ਸੇਵਾ ਮਿਲੇ, ਉਹਨੂੰ ਇਹ ਚੀਜ਼ ਨਹੀਂ ਕਰਨੀ, ਆਪਣੀ ਹਉਮੈ ਜਾਂ ਗਰਜ਼ ਅੱਗੇ ਲੈ ਕੇ ਨਹੀਂ ਆਉਣੇ। ਇਹ ਵੇਖਣਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਝੋਲੀ 'ਚ ਪਈ ਹੈ, ਬਸ ਤਾਂ ਸੇਵਾ ਕਰਨੀ, ਭਾਗ ਤਾਂ ਲੱਗਦੇ ਆ। ਸੋ ਇੱਥੇ ਇਹ ਦੋਵੇਂ ਸਿੰਘ ਵੇਖੋ ਕਿੱਦਾਂ ਸੈਟਅਪ ਕਰ ਦਿੰਦੇ ਆ, ਕਿਸ ਤਰੀਕੇ ਨਾਲ ਸਾਰੀ ਭਾਵਨਾ ਦੇ ਨਾਲ ਇੱਥੇ ਦਿਨ ਰਾਤ ਇੱਥੇ ਜਦੋਂ ਵੀ ਗੁਰੂ ਦਾ ਆਵਾਜ਼ਾ ਆਉਂਦਾ ਹੈ, ਗੁਰੂ ਦੀ ਸੰਗਤ ਵੱਲੋਂ ਇੱਥੇ ਆ ਜਾਂਦੇ ਨੇ। ਸੋ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਰਨਾਂ 'ਚ ਬੇਨਤੀ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰ, ਮਿਹਰਾਮਤਾਂ ਕਰ, ਕੱਲੇ ਕੱਲੇ ਦਾ ਨਾਂ ਅਸੀਂ ਕੀ ਲਈਏ, ਤੂੰ ਸਾਰਿਆਂ ਦੇ ਨਾਂ ਜਾਣਦਾ, ਕਿਉਂਕਿ ਤੂੰ ਆਪ ਹੀ ਚੌਪਈ ਸਾਹਿਬ ਦੇ ਵਿੱਚ ਬਚਨ ਲਿਖੇ ਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੂੰ ਘਟ ਘਟ ਦੀਆਂ ਜਾਣਨ ਵਾਲਾ, ਅੰਦਰ ਦੀ ਪੀੜ ਤੂੰ ਸਮਝਦਾ ਕਿਸੇ ਦੀ, ਕਿਹੜੀ ਕਿਸ ਤਰ੍ਹਾਂ ਦੀ ਪੀੜ ਹੈ ਤੂੰ ਜਾਣਦਾ, ਤੂੰ ਬਚਨ ਤੂੰ ਖੁਦ ਲਿਖੇ। ਇਸ ਕਰਕੇ ਅਸੀਂ ਤੇ ਅਰਦਾਸ ਕਰ ਸਕਦੇ ਹਾਂ। ਆਓ ਆਪਾਂ ਅਰਦਾਸ ਕਰੀਏ, ਉਸ ਤੋਂ ਬਾਅਦ ਫਤਿਹ ਨਾਲ ਸਾਂਝ ਪਾਈਏ। ਕੋਈ ਰਸਨਾ ਵਾਂਝੀ ਨਾ ਰਵੇ। ਆਓ ਸਾਰੇ ਪਿਆਰ ਨਾਲ ਸਾਰੇ। ਖੰਡਾ ਜਾ ਕੇ ਹਾਥ ਮੈਂ, ਖੰਡਾ ਜਾ ਕੇ ਹਾਥ ਮੈਂ।
ਖੰਡਾ ਜਾ ਕੇ ਹਾਥ ਮੈਂ, खंडा जाके हाथ में।
ਕਲਗੀ ਸੋਹੈ ਸੀਸ, ਕਲਗੀ ਸੋਹੈ ਸੀਸ।
ਕਲਗੀ ਸੋਹੇ ਸੀਸ, ਕਲਗੀ ਸੋਹੇ ਸੀਸ।
ਸੋ ਹਮਰੀ ਰੱਛਾ ਕਰੇ, ਸੋ ਹਮਰੀ ਰੱਛਾ ਕਰੇ।
ਸੋ ਹਮਰੀ ਰੱਛਾ ਕਰੇ, ਸੋ ਹਮਰੀ ਰੱਛਾ ਕਰੇ।
ਗੁਰ ਕਲਗੀਧਰ ਜਗਦੀਸ਼, ਗੁਰ ਕਲਗੀਧਰ ਜਗਦੀਸ਼।
ਗੁਰ ਕਲਗੀਧਰ ਜਗਦੀਸ਼, ਗੁਰ ਕਲਗੀਧਰ ਜਗਦੀਸ਼।
ਖੜਗ ਕੇਤ ਮੈਂ ਸਰਣ ਤਿਹਾਰੀ, ਖੜਗ ਕੇਤ ਮੈਂ ਸਰਣ ਤਿਹਾਰੀ।
ਖੜਗ ਕੇਤ ਮੈਂ ਸ਼ਰਨ ਤਿਹਾਰੀ, ਖੜਗ ਕੇਤ ਮੈਂ ਸ਼ਰਨ ਤਿਹਾਰੀ।
ਆਪ ਹਾਥ ਦੈ ਲੇਹੁ ਉਬਾਰੀ, ਆਪ ਹਾਥ ਦੈ ਲੇਹੁ ਉਬਾਰੀ।
ਆਪ ਹਾਥ ਦੇ ਲੇਹੁ ਉਬਾਰੀ, ਆਪ ਹਾਥ ਦੇ ਲੇਹੁ ਉਬਾਰੀ।
ਸਰਬ ਠੌਰ ਮੋ ਹੋਹੁ ਸਹਾਈ, ਸਰਬ ਠੌਰ ਮੋ ਹੋਹੁ ਸਹਾਈ।
ਸਰਬ ਠੌਰ ਮੋ ਹੋਹੁ ਸਹਾਈ, ਸਰਬ ਠੌਰ ਮੋ ਹੋਹੁ ਸਹਾਈ।
ਦੁਸ਼ਟ ਦੋਖ ਤੇ ਲੇਹੁ ਬਚਾਈ, ਦੁਸ਼ਟ ਦੋਖ ਤੇ ਲੇਹੁ ਬਚਾਈ।
ਦੁਸ਼ਟ ਦੋਖ ਤੇ ਲੇਹੁ ਬਚਾਈ, ਦੁਸ਼ਟ ਦੋਖ ਤੇ ਲੇਹੁ ਬਚਾਈ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਐ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਿਰਪਾ ਕਰੋ ਸਮੂਹ ਸੰਗਤਾਂ ਦੀ, ਇਸ ਪਰਿਵਾਰ ਦੀ ਝੋਲੀ ਵਿੱਚ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਐਸੀ ਕਿਰਪਾ ਕਰਨੀ, ਮਿਹਰਬਾਨਤਾ ਕਰਨੀ, ਚੜ੍ਹਦੀ ਕਲਾ ਬਖਸ਼ਣੀ, ਹਰ ਮੈਦਾਨ ਫਤਿਹ ਬਖਸ਼ਣਾ ਸੱਚੇ ਪਾਤਸ਼ਾਹ ਕਿਰਪਾ ਕਰਨੀ। ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫਿਰ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ ਜੀ, ਬੇਅੰਤ।